ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੈ ਕੇ ਜਾਣ ਦੇ ਲਈ ਮਿੱਟੀ ਦੀਆਂ ਟਰਾਲੀਆਂ ਭਰ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਦਰਅਸਲ ਟਰਾਲੀਆਂ ਨੂੰ ਲਾਈਨ ਵਿੱਚ ਲਗਾ ਰਹੇ ਸੀ ਲੋਕ ਅਤੇ ਉਸੇ ਦੌਰਾਨ ਇੱਕ ਗੱਡੀ ਆਉਂਦੀ ਹੈ, ਜਿੱਥੇ ਕਿ ਇੱਕ ਵਿਅਕਤੀ ਤੇਜ਼ ਰਫ਼ਤਾਰ ਨਾਲ ਆਉਂਦਾ ਹੈ ਤੇ ਜਦੋਂ ਟਰਾਲੀਆਂ ਭਰੇ ਜਗਜੀਤ ਸਿੰਘ ਵੱਲੋਂ ਉਕਤ ਕਾਰ ਸਵਾਰ ਨੂੰ ਗੱਡੀ ਹੌਲੀ ਲੈ ਕੇ ਜਾਣ ਲਈ ਕਿਹਾ ਜਾਂਦਾ ਹੈ ਤਾਂ ਉਕਤ ਵਿਅਕਤੀ ਗੁੱਸੇ 'ਚ ਆ ਜਾਂਦਾ ਹੈ ਤੇ ਜਗਜੀਤ ਸਿੰਘ ਤੇ ਗੋਲੀਆਂ ਚਲਾ ਦਿੰਦਾ ਹੈ ਤੇ ਉੱਥੋਂ ਗੱਡੀ ਭਜਾ ਕੇ ਲੈ ਜਾਂਦਾ ਹੈ। ਉਧਰ ਮੌਕੇ ਤੇ ਮੌਜੂਦ ਪਿੰਡ ਵਾਸੀਆਂ ਨੇ ਜਗਜੀਤ ਸਿੰਘ ਨੂੰ ਫੱਤੂ ਢੀਂਗਾ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਜਦੋਂ ਡਾਕਟਰਾਂ ਨੇ ਕਪੂਰਥਲਾ ਰੈਫਰ ਕੀਤਾ। ਇਸ ਦੌਰਾਨ ਡਿਊਟੀ ਅਫਸਰ ਜਸਪ੍ਰੀਤ ਕੁਮਾਰ ਦਾ ਕਹਿਣਾ ਹੈ ਕਿ ਜਗਜੀਤ ਸਿੰਘ ਨੂੰ ਕਪੂਰਥਲਾ ਰੈਫਰ ਕੀਤਾ ਗਿਆ। ਘਟਨਾ ਦੀ ਸੂਚਨਾ ਮਿਲਦੇ ਡੀਐਸਪੀ ਹਰਗੁਰਦੇਵ ਸਿੰਘ ਤੇ ਥਾਣਾ ਮੁਖੀ ਜਸਬੀਰ ਸਿੰਘ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਕੋਈ ਤਫਤੀਸ਼ ਕੀਤੀ ਜਾ ਰਹੀ ਹੈ ਤੇ ਆਰੋਪੀ ਦੀ ਭਾਲ ਕੀਤੀ ਜਾ ਰਹੀ ਹੈ। ਦੱਸਦੇ ਕਿ ਮਾਮਲਾ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇਸ ਵੇਲੇ ਜੋ ਹਾਲਾਤ ਨੇ ਉਹ ਕਾਫੀ ਜ਼ਿਆਦਾ ਖਰਾਬ ਹੋਏ ਪਏ ਨੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਲੋਕਾਂ ਵੱਲੋਂ ਸਹਾਇਤਾ ਕੀਤੀ ਜਾ ਰਹੀ ਹੈ। ਇਸੇ ਦੌਰਾਨ ਜੋ ਮਿੱਟੀ ਦੀਆਂ ਟਰਾਲੀਆਂ ਭਰ ਰਹੇ ਸੀ ਤੇ ਇਸ ਦੌਰਾਨ ਇੱਕ ਤੇਜ਼ ਰਫ਼ਤਾਰ ਗੱਡੀ ਹੁੰਦੀ ਹੈ, ਬਸ ਉਸ ਨੂੰ ਗੱਡੀ ਹੌਲੀ ਲੈ ਕੇ ਉਹਨੂੰ ਕਿਹਾ ਜਾਂਦਾ ਹੈ ਤਾਂ ਉਕਤ ਵਿਅਕਤੀ ਵੱਲੋਂ ਗੁੱਸੇ 'ਚ ਆ ਕੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿੱਥੇ ਕਿ ਹੁਣ ਪੁਲਿਸ ਵੱਲੋਂ ਇਸ ਆਰੋਪੀ ਦੀ ਭਾਲ ਕੀਤੀ ਜਾ ਰਹੀ ਹੈ।
ਮੇਰਾ ਨਾਮ ਜਗਜੀਤ ਸਿੰਘ ਜੀ।
ਇਹ ਤੁਹਾਡੇ ਤੇ ਗੋਲੀ ਚੱਲੀ, ਕਿਹਨਾਂ ਵੱਲੋਂ ਗੋਲੀ ਚਲਾਈ ਗਈ, ਕੌਣ ਲੋਕ ਸੀਗੇ ਉਹ?
ਉਹ ਅਣਪਛਾਤੇ ਸੀ ਜੀ, ਪਤਾ ਨਹੀਂ ਲੱਗਾ ਉਹਨਾਂ ਦਾ।
ਤੇ ਜਦੋਂ ਗੋਲੀ ਚਲਾਈ ਗਈ ਆ ਤੇ ਮਤਲਬ ਕੀ ਕਰ ਰਹੇ ਸੀਗੇ?
ਮਿੱਟੀ ਦੇ ਟਰਾਲੀਆਂ ਨਾ ਸੜਕ ਤੇ ਖਿਲਾਰਦੇ ਹਾਂ ਲਾਈਨ ਸਿਰ, ਤੇ ਉਹ ਗੱਡੀ ਤੇਜ਼ ਆ ਰਹੀ ਸੀ ਉਧਰੋਂ। ਉਹਨੂੰ ਮੈਂ ਕਿਹਾ ਉਹ ਸਲੋ ਕਰ ਲੈ, ਅੱਗੇ ਟਰਾਲੀਆਂ ਖਲੋਤੀਆਂ ਨੇ।
ਤੇ ਗੋਲੀ ਤੁਹਾਡੇ ਇਸ ਟਾਈਮ ਕਿੱਥੇ ਲੱਗੀ ਹੈ?
ਉਹ ਪੈਰ ਤੇ।
ਪੈਰ ਤੇ? ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ ਇਹਦੇ ਬਾਰੇ?
ਹਾਂਜੀ। ਹਾਂਜੀ ਹਾਂਜੀ, ਦੇ ਦਿੱਤੀ ਜੀ ਪੁਲਿਸ ਨੂੰ।
ਤੇ ਪੁਲਿਸ ਵੱਲੋਂ ਕੀ ਤੁਹਾਨੂੰ ਅਹ, ਦਿੱਤਾ ਗਿਆ, ਕਿਹਾ ਗਿਆ?
ਪੁਲਿਸ ਨੇ ਆਪਣੀ ਕਾਰਵਾਈ ਕਰ ਲਈ ਪੂਰੀ।
ਪੁਲਿਸ ਆਈ, ਬਿਆਨ ਵਗੈਰਾ ਲੈ ਲਿਆ ਉਹਨਾਂ ਨੇ?
ਹਾਂਜੀ। ਬਿਆਨ ਲੈ ਲਿਆ ਉਹਨਾਂ ਨੇ।
ਮਿੱਟੀ ਕਾਹਦੇ ਵਾਸਤੇ ਪੱਟ ਰਹੇ?
ਮਿੱਟੀ ਸੇਵਾ ਵਾਸਤੇ ਜੀ, ਸੇਵਾ ਵਿੱਚ ਜਾਣੀ ਮਿੱਟੀ ਹੜ੍ਹ ਪੀੜਤ ਵਾਸਤੇ।
ਹੜ੍ਹ ਪੀੜਤ ਹੜ ਹੜ ਪ੍ਰਭਾਵਿਤ।
ਹਾਂਜੀ ਹਾਂਜੀ।
ਕੋਈ ਨੰਬਰ ਜਾਂ ਕੋਈ ਤੁਹਾਨੂੰ ਜਾਣ ਹੈਗੀ, ਪਛਾਣ ਹੈਗੀ ਉਹ ਬੰਦੇ ਦੀ ਆਸੇ?
ਨਹੀਂ, ਪਛਾਣ ਨਹੀਂ ਹੈਗੀ ਜੀ, ਅਣਪਛਾਤੇ।
ਕੋਈ ਪੁਰਾਣੀ ਰੰਜਿਸ਼ ਉਹਨਾਂ ਦੇ ਨਾਲ ਜਿਹੜੇ ਤੁਹਾਡੇ ਗੋਲੀ?
ਨਹੀਂ ਨਹੀਂ ਜੀ, ਨਹੀਂ, ਏਦਾਂ ਏਦਾਂ ਦੀ ਕੋਈ ਗੱਲ ਨਹੀਂ।
ਹਾਂ।
ਸਰ, ਇਹ ਤੁਸੀਂ ਫੱਤੂ ਢੀਂਗਾ ਸਿਵਲ ਹਸਪੀਟਲ ਆਏ ਹੋ, ਕੀ ਕਾਰਨ?
ਇਹ ਕੀ ਮਾਮਲਾ ਸਾਰਾ?
ਅੱਜ ਅੱਜ ਮਾਰਨਿੰਗ ਪਤਾ ਲੱਗਿਆ ਸੀ ਕਰੀਬ ਸਾਢੇ ਕੁ ਗਿਆਰਾਂ ਵਜੇ ਪਿੰਡ ਫੱਤੂ ਢੀਂਗੇ ਦੇ ਵਾਸੀਆਂ ਵੱਲੋਂ ਹੜ੍ਹ ਪ੍ਰਭਾਵਿਤ ਏਰੀਆ ਜਿਹੜਾ ਬਾਬੂਪੁਰ, ਉਸ ਏਰੀਆ ਦੇ ਵਿੱਚ ਮਿੱਟੀ ਦੀਆਂ ਟਰਾਲੀਆਂ ਲੈ ਕੇ ਜਾ ਰਹੇ ਸੀ ਸਰ। ਤੇ ਇੱਥੋਂ ਜਿਵੇਂ ਬ- ਅਹ ਫੱਤੂ ਢੀਂਗੇ ਤੋਂ ਟਰਾਲੀ ਲੋਡ ਕੀਤੀ, ਕਿਤੇ ਇੱਕ ਕਾਰ ਸਵਾਰ ਦੇ ਨਾਲ ਕੋਈ ਮਤਭੇਦ ਹੋ ਗਿਆ, ਜਿਹਦੇ ਵੱਲੋਂ ਫਾਇਰ ਕੀਤਾ ਗਿਆ, ਜੋ ਇੱਕ ਫਾਇਰ ਜਿਹੜਾ ਜਗਜੀਤ ਸਿੰਘ ਪੁੱਤਰ ਨੱਥਾ ਸਿੰਘ ਵਾਸੀ ਫੱਤੂ ਢੀਂਗਾ ਦੇ ਲੱਤ ਦੇ ਵਿੱਚ ਗਿੱਟੇ ਦੇ ਪਰ ਲੱਗਿਆ, ਜਿਸ ਸੰਬੰਧੀ ਬਣਦੀ ਕਾਰਵਾਈ ਕਰਨ ਵਾਸਤੇ ਗਿਆ ਮੈਂ ਤੇ ਮੇਰੇ ਐਸਐਚਓ ਇੱਥੇ ਸਿਵਲ ਹਸਪਤਾਲ ਹਾਜ਼ਰ ਹਾਂ।
ਤੇ ਇੱਕ ਜਿਹੜੇ ਬੰਦੇ ਵੱਲੋਂ ਫਾਇਰ ਚਲਾਇਆ ਗਿਆ, ਉਹਦਾ ਕੁਝ ਮਾੜਾ ਮੋਟਾ ਪਤਾ?
ਹਾਂਜੀ, ਉਹਦੀ ਗੱਡੀ ਦਾ ਨੰਬਰ ਪਤਾ ਲੱਗ ਗਿਆ ਜੀ, ਅਸੀਂ ਜਲਦੀ ਉਹਨੂੰ ਟ੍ਰੇਸ ਕਰ ਲਾਂਗੇ।
ਠੀਕ ਹੈ ਸਰ, ਠੀਕ।
ਮਿੱਟੀ ਦੇ। ਕੀ ਨਾਮ ਦਾ ਜੀ?
ਜੀ, ਮੇਰਾ ਨਾਮ ਨੱਥਾ ਸਿੰਘ ਹੈ ਜੀ। ਮੇਰਾ ਬੇਟਾ ਗਿਆ ਸੀ ਸੇਵਾ ਤੇ ਉੱਥੇ ਰੇਤੋਂ ਭਰਨ ਵਾਸਤੇ, ਰੇਤੋਂ ਸੁਲਤਾਨਪੁਰ ਜਾਂਦੀ ਸੀ ਤੇ ਉੱਥੇ ਟਰਾਲੀਆਂ ਲੱਗੀਆਂ ਵਾਹਵਾ ਤੇ ਸੜਕ ਤੋਂ ਹਟਾਉਂਦਾ ਸੀ ਜਿਹੜਾ ਕਿ ਹੌਲੀ ਹੌਲੀ ਚਲੋ, ਸੜਕ ਵਗਦੀ ਵਾਹਵਾ। ਤੇ ਇਹਨੇ ਇਹ ਇੰਨੀ ਕੁ ਗੱਲ ਕਹੀ, ਬਸ ਜਰਾ ਹੌਲੀ ਚਲਾ, ਬਸ ਉਹਨੇ ਤੈਨੂੰ ਗੋਲੀ ਮਾਰ ਕੇ ਪਿੱਛਾ ਕਰਾਂਗਾ, ਉੱਥੇ ਹੀ ਹੋ ਜਾਏਗਾ। ਉਹਨੇ ਪਰਾਂ ਗੱਡੀ ਖਿਲਾਰ ਕੇ ਤੇ ਆਣ ਕੇ ਚਾਰ ਫਾਇਰ ਕੀਤੇ ਆ, ਚਾਰ ਗੋਲੀਆਂ ਮਾਰੀਆਂ ਉਹਨੇ।
ਕੀ ਨਾਮ ਹੈ ਬੇਟੇ ਦਾ?
ਜਗਜੀਤ ਸਿੰਘ।
ਕਿੰਨੀ ਕੁ ਉਮਰ ਹੈ ਜੀ?
ਉਮਰ ਉਹਦੀ ਕਿੰਨੀ ਨਹੀਂ, ਅਠੱਤੀ, ਬੱਤੀ ਸਾਲ ਹੈ, ਤੀਹ ਬੱਤੀ ਸਾਲ।
ਬੱਤੀ ਸਾਲ ਦੱਸਿਆ।
ਤੇ ਜਿੱਦਾਂ ਤੁਹਾਨੂੰ ਲੱਗ ਕਿਸੇ ਤੇ ਕੋਈ ਸ਼ੱਕ ਆ ਜਾਂ ਕੋਈ ਪੁਰਾਣੀ ਰੰਜਿਸ਼ ਹੈ?
ਨਾ ਜੀ, ਸਾਨੂੰ ਕੋਈ ਸ਼ੱਕ ਨਹੀਂ, ਸਾਨੂੰ ਤੇ ਕੋਈ ਅਣਪਛਾਤਾ ਜੀ, ਕੋਈ ਸ਼ੱਕ ਨਹੀਂ ਜੀ, ਨਾ ਦਾ ਕਿਸੇ ਨਾਲ ਵੈਰ ਔਰ ਕੋਈ ਨਹੀਂ, ਇਹੋ ਜਿਹੀ ਗੱਲ ਕੋਈ ਹੈ ਹੀ ਨਹੀਂ।
ਵੈਸੇ ਹੀ ਮਤਲਬ ਅਣਪਛਾਤਾ ਹੀ ਬੰਦਾ ਵਾ ਕੋਈ? ਕੀ ਤੁਸੀਂ ਕੀ ਮੰਗ ਕਰਦੇ ਹੋ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤੇ ਇਹੋ ਮੰਗ ਕਰਨੇ ਕਿ ਸਾਡੇ ਇਨਸਾਫ ਹੋਣਾ ਚਾਹੀਦਾ ਸੀ। ਹੋਰ ਕੀ ਕਹੇ ਸੁਣਿਆ, ਸਾਨੂੰ ਇਨਸਾਫ ਹੋਣਾ ਚਾਹੀਦਾ। ਸਾਰਾ ਪਿੰਡ ਨਾਲ ਸੀ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਨਾਲ ਕੋਈ ਗਾਲ ਨਹੀਂ, ਕੋਈ ਕੱਢੀ, ਕੁਛ ਨਹੀਂ ਹੋਇਆ ਤੇ ਜਾਣ ਕੇ ਉਹਨੇ ਆਉਂਦਿਆਂ ਸਾਰ ਗੋਲੀ ਮਾਰ ਦਿੱਤੀ।
ਹਾਂਜੀ ਹਾਂਜੀ।
ਕੀ ਨਾਮ ਤੁਹਾਡਾ? ਨਾਮ ਕੀ ਤੁਹਾਡਾ?
ਲਖਵੀਰ ਸਿੰਘ ਜੀ, ਸਰਪੰਚ।
ਸਰਪੰਚ ਫਤੂ ਢਿੰਗਾ।
ਹਾਂਜੀ, ਫੱਤੂ ਢੀਂਗੇ।
ਜਿਹੜੀ ਉਹ ਤੁਹਾਡੇ ਇੱਥੇ ਲੜਕੇ ਦੇ ਗੋਲੀ ਲੱਗੀ ਆ, ਉਹ ਕੀ ਕਾਰਨ ਹੈ?
ਹਾਂਜੀ। ਕਾਰਨ ਜੀ, ਇੱਥੇ ਮਿੱਟੀ ਸੁਲਤਾਨਪੁਰ ਬਾਊਪੁਰ ਜਾਣੀ ਸੀ, ਵੀਹ ਕੁ ਟਰਾਲੀਆਂ ਲੱਗੀਆਂ ਸੀ। ਅਸੀਂ ਪਰੇ ਦੂਰ ਬੈਠੇ ਸੀ ਤੇ ਜਦੋਂ ਅਸੀਂ ਗੋਲੀ ਦਾ ਖੜਾਕ ਸੁਣਿਆ, ਅਸੀਂ ਭੱਜ ਕੇ ਆਏ ਹਾਂ ਤੇ ਫਿਰ ਆਉਂਦਿਆਂ ਸਾਡੇ ਉਹ ਗੱਡੀ ਨਿਕਲ ਗਈ ਸੀ। ਚਾਰ ਫਾਇਰ, ਤਿੰਨ ਚਾਰ ਫਾਇਰ ਕੱਢੇ ਨੇ।
ਕੋਈ ਬੰਦਾ ਪਿੰਡ ਦਾ ਸੀਗਾ ਜਾਂ ਕੋਈ ਲਾਂਭਲਾ ਸੀਗਾ?
ਨਹੀਂ ਜੀ, ਉਹ ਲਾਂਭਦਾ ਹੀ ਸੀ।
ਕੋਈ ਪਛਾਣ ਉਹਦੀ ਮਾੜੀ ਮੋਟੀ ਆਈ?
ਨਹੀਂ, ਪਛਾਣ ਨਹੀਂ ਜੀ। ਗੱਡੀ ਦਾ ਨੰਬਰ ਨੋਟ ਹੋ ਗਿਆ ਤੇ ਪਛਾਣ ਨਹੀਂ ਹੋਈ।
ਅੱਛਾ ਜੀ। ਤੇ ਪੁਲਿਸ ਨੂੰ ਉਹਦੀ ਇਤਲਾਹ ਦਿੱਤੀ?
ਪੁਲਿਸ ਨੂੰ ਇਤਲਾਹ ਉਸੇ ਵੇਲੇ ਐਸ ਐਚ ਨੂੰ ਫੋਨ ਕਰਤਾ ਸੀ ਮੈਂ ਵੀ ਉਸੇ ਟਾਈਮ ਮੌਕੇ ਤੇ ਆ ਗਈ ਥੋੜੇ ਚਿਰ ਬਾਅਦ।
ਮੌਕੇ ਤੇ ਆਏ। ਠੀਕ। ਸਰ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਡਾਕਟਰ ਜਸਪ੍ਰੀਤ ਕੁਮਾਰ ਜੀ।
ਤੇ ਸਿਵਲ ਹਸਪੀਟਲ ਵਿੱਚ ਇੰਚਾਰਜ?
ਮੈਂ ਸਰ ਇੱਥੇ ਪੋਸਟਡ ਹਾਂ ਸੀ ਐਚ ਸੀ ਫੱਤੂ ਢਿੰਗੇ ਵਿਖੇ ਐਸ ਏ ਮੈਡੀਕਲ ਆਫੀਸਰ।
ਇਹ ਜਿਹੜੀ ਅ, ਬੰਦੇ ਦੇ ਅ, ਆਪਣੇ ਗੋਲੀ ਲੱਗੀ ਹੈ, ਉਹ ਕੀ ਨਾਮ ਹੈ ਉਹਨਾਂ ਦਾ ਤੇ ਕਦੋਂ ਲੈ ਕੇ ਆਏ ਤੇ ਕੀ ਕਾਰਨ?
ਜੀ, ਸਰ, ਪੇਸ਼ੈਂਟ ਦਾ ਨਾਮ ਹੈ ਜਗਜੀਤ ਸਿੰਘ, ਅਹ ਬੱਤੀ ਸਾਲ ਉਮਰ ਹੈ ਪੇਸ਼ੈਂਟ ਦੀ, ਤੇ ਉਹਨਾਂ ਨੂੰ ਕੁਝ ਪਿੰਡ ਦੇ ਵਾਸੀ ਤੇ ਉਹਨਾਂ ਦੇ ਨਾਲ ਦੇ ਬੰਦੇ ਸੀਗੇ ਜਿਹੜੇ, ਉਹ ਲਗਭਗ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਲੈ ਕੇ ਆਏ ਸਵੇਰੇ ਆਏ ਮੇਰੇ ਕੋਲ। ਜਦੋਂ ਪੇਸ਼ੈਂਟ ਨੂੰ ਲੈ ਕੇ ਆਏ ਨੇ ਤੇ ਪੇਸ਼ੈਂਟ ਦੇ ਅਹ, ਸੱਜੀ ਲੱਤ ਤੇ ਗਿੱਟੇ ਵਾਲੀ ਜਗ੍ਹਾ ਤੇ ਬਲੀਡਿੰਗ ਕਾਫੀ ਜ਼ਿਆਦਾ ਸੀ, ਖੂਨ ਵਗ ਰਿਹਾ ਸੀ। ਸੋ ਅਸੀਂ ਫਿਰ ਉਹਨੂੰ ਆਉਂਦੇ ਨੂੰ ਫਸਟ ਏਡ ਦਿੱਤੀ, ਉਹਦਾ ਬਲੱਡ ਕੰਟਰੋਲ ਕੀਤਾ ਤੇ ਹੁਣ ਉਹਦੀ ਬਣਦੀ ਕਾਰਵਾਈ ਕਰ ਰਹੇ ਹਾਂ ਜੀ। ਐਮਐਲਸੀ ਰਜਿਸਟਰ ਕਰ ਦਿੱਤੀ ਗਈ ਹੈ ਤੇ ਸਿਵਲ ਹਸਪੀਟਲ ਕਪੂਰਥਲਾ ਵਿਖੇ ਰੈਫਰ ਕੀਤਾ ਗਿਆ ਜੀ।
ਸਰ, ਇਹ ਗੋਲੀ ਲੱਗੀ ਹੈ ਕਿ ਕੀ ਕਾਰਨ?
ਸਰ, ਗਨ ਸ਼ਾਟ ਲੱਗ ਰਿਹਾ ਜੀ, ਗਨ ਸ਼ਾਟ ਲੱਗ ਰਿਹਾ, ਹਾਂਜੀ।
ਚਲੋ। ਅਹ ਕੋਈ ਆਪਣਾ ਵਿੱਚ ਰੌਂਦ ਵੀ ਸੀਗਾ ਕਿ ਵੈਸੇ ਹੀ ਮਤਲਬ ਜਿਹੜੇ ਉਹ ਅਹ, ਕਣਕੇ ਵੱਜੇ ਆ?
ਜੀ ਸਰ, ਫਾਰ ਨਾਓ ਆਪਾਂ ਕੁਝ ਵੀ ਸ਼ੋਰ ਨਹੀਂ ਕਹਿ ਸਕਦੇ। ਇੰਜਰੀ ਹੈ, ਵੂੰਡ ਹੈਗਾ, ਬਲੀਡਿੰਗ ਕਾਫੀ ਕਾਫੀ ਸੀਗੀ, ਸੋ ਜਿਹਦਾ ਕਰਕੇ ਮੈਂ ਓਪੀਨੀਅਨ ਲੈ ਰਿਹਾ ਕਪੂਰਥਲਾ ਤੋਂ, ਤੇ ਇੱਕ ਤਾਂ ਰੈਫਰ ਹੋ ਜਾਏਗਾ, ਇੱਕ ਮੇਰੇ ਕੋਲ ਓਪੀਨੀਅਨ ਆ ਜਾਏਗੀ, ਫਿਰ ਉਹ ਕਲੀਅਰ ਹੋ ਜਾਏਗਾ ਸਰ।
ਠੀਕ ਹੈ ਜੀ, Thank you.
ਹਾਂਜੀ ਸਰ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਇਹ ਜਿਹੜੀ ਅੱਜ ਘਟਨਾ ਹੋਈ ਆ ਗੋਲੀ ਚੱਲਣ ਦੀ, ਕਿਹੜੀ ਜਗ੍ਹਾ ਤੇ ਹੋਈ ਆ?
ਜੀ, ਇਹ ਜੀ ਅਸੀਂ ਆ ਸਾਡੇ ਪਿੰਡ ਦਾ ਕਾਲਣਾ ਲੱਗਦਾ ਆ, ਕਾਲਣੇ 'ਚ ਅਸੀਂ ਹੜ੍ਹ ਪੀੜਤਾਂ ਦੀ ਸੁਲਤਾਨਪੁਰ ਲੋਧੀ ਕਬੀਰਪੁਰ ਮਿੱਟੀ ਦੀ ਸੇਵਾ ਚੱਲ ਰਹੀ। ਅਸੀਂ ਕੱਲ ਵੀ ਗਏ ਸੀ ਲੈ ਕੇ ਤੇ ਅੱਜ ਵੀ ਅਸੀਂ ਉੱਥੋਂ ਭਰ ਰਹੇ ਸੀ ਮਿੱਟੀ। ਤੇ ਇਹ ਵੀਰ ਆਪਣਾ ਟਰਾਲੀਆਂ ਨਾ ਜਿਸ ਤਰ੍ਹਾਂ ਉੱਥੋਂ ਕੱਚੇ ਥਾਂ ਤੋਂ ਰੋਡ ਤੇ ਉੱਤੇ ਖੜੀਆਂ ਕਰ ਰਹੇ ਸੀ ਤੇ ਉੱਥੇ ਲਾਈਨ 'ਚ ਟਰਾਲੀਆਂ ਲਵਾ ਰਿਹਾ ਸੀ। ਇਧਰੋਂ ਇਹ ਪੰਚ ਗੱਡੀ ਪੀ ਬੀ ਜ਼ੀਰੋ ਨੌਂ ਏ ਕਿਊ ਗਿਆਰਾਂ ਤੇਰਾਂ, ਇਹ ਗੱਡੀ ਉਧਰੋਂ ਇਧਰੋਂ ਆਪਣੇ ਪਿੰਡ ਵੱਲੋਂ ਜਾ ਰਹੀ ਸੀ ਬਹੁਤ ਤੇਜ਼। ਇਹਨੇ ਵੀਰ ਨੇ ਉਹਨੂੰ ਹੱਥ ਦਿੱਤਾ ਵੀ ਭਾਜੀ ਥੋੜੀ ਜਿਹੀ ਸਲੋ ਚੱਲੋ ਤੇ ਅੱਗੇ ਟਰਾਲੀਆਂ ਨਿਕਲ ਰਹੀਆਂ, ਕੋਈ ਨੁਕਸਾਨ ਨਾ ਹੋ ਜੇ। ਉਹ ਭਾਜੀ ਹੋਣੀ ਅੱਗੋਂ ਗਾਲਾਂ ਗੂਲਾਂ ਕੱਢਣ ਲੱਗ ਗਏ ਇਹਨਾਂ ਨੂੰ ਤੇ ਇਹ ਉੱਥੇ ਲਾਗੇ ਜਾ ਕੇ ਤੁਰ ਗਏ ਵੀ ਭਾਜੀ ਗਾਲਾਂ ਕਿਹੜੀ ਗੱਲ ਤੋਂ ਕੱਢ ਰਹੇ ਹੋ? ਤੇ ਉਹਨਾਂ ਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਆਪਣਾ ਕੱਢਿਆ ਪਿਸਟਲ ਤੇ ਫਾਇਰ ਕੱਢਤੇ। ਪਹਿਲਾ ਫਾਇਰ ਜਿਹੜਾ ਉਹ ਮਿਸ ਹੋ ਗਿਆ, ਉਹ ਰੱਬ ਨੇ ਗੁਰੂ ਰਾਮਦਾਸ ਨੇ ਕਿਰਪਾ ਕੀਤੀ, ਬਚਾਅ ਹੋ ਗਿਆ। ਦੂਜਾ ਫਾਇਰ ਫਿਰ ਇਹਦੇ ਪੈਰ ਤੇ ਲੱਗ ਗਿਆ, ਗਿੱਟੇ ਚੋਂ ਅੱਗੋਂ ਦੀ ਲੱਗ ਕੇ ਪਿੱਛੇ ਨਿਕਲ ਗਿਆ ਤੇ ਜਾਨ ਬਚਾਉਣ ਵਾਸਤੇ ਪਿੱਛੇ ਟਰਾਲੀ ਦੇ ਪਿੱਛੇ ਭੱਜਿਆ। ਚਲੋ ਇੰਨਾ ਬਚਾਅ ਹੋ ਗਿਆ ਵੀ ਕਿਤੇ ਉੱਪਰ ਸਰੀਰ ਦੇ ਛਾਤੀ ਦੇ ਜਾਂ ਦਿਲ 'ਚ ਨਹੀਂ ਲੱਗੀ, ਥੱਲੇ ਪੈਰ 'ਚ ਲੱਗ ਗਈ ਗੋਲੀ ਇਹਦੇ।
ਜਿਨ੍ਹਾਂ ਦੇ ਗੋਲੀ ਲੱਗੀ, ਕੀ ਲੱਗਦੇ ਨੇ ਤੁਹਾਡੇ?
ਸਾਡੇ ਗੁਆਂਢੀ ਨੇ, ਭਰਾ ਹੀ ਲੱਗਦਾ।
ਇਸ ਸੰਬੰਧੀ ਤੁਸੀਂ ਥਾਣਾ ਫਤੂਢੀਂਗਾ 'ਚ ਇਤਲਾਹ ਦਿੱਤੀ ਹੈ, ਕੋਈ ਮੌਕੇ ਤੇ ਕੋਈ ਪੁਲਿਸ ਆਈ?
ਹਾਂਜੀ, ਮੌਕੇ ਤੇ ਆਏ ਹੀ ਆਪਣੇ ਮੁਲਾਜ਼ਮ, ਉਹ ਬਿਆਨ ਵਗੈਰਾ ਲੈ ਕੇ ਤੇ ਉਹ ਉਧਰ ਮੌਕਾ ਦੇਖਣ ਗਏ ਆ।
ਤੇ ਹੁਣ ਤੁਸੀਂ ਹਸਪੀਟਲ 'ਚ ਆਏ ਆ ਤੇ ਇਹਨਾਂ ਨੇ ਹਸਪੀਟਲਾਂ ਨੇ ਆਪਣੀ ਕਾਰਵਾਈ ਕਰਕੇ ਤੁਹਾਨੂੰ ਰੈਫਰ ਕੀਤਾ ਜਾਂ ਇੱਥੇ ਕੋਈ ਇਲਾਜ ਕਰਨਗੇ?
ਜੀ, ਸਾਨੂੰ ਇਹਨਾਂ ਨੇ ਇੱਥੋਂ ਆਪਣਾ ਟ੍ਰੀਟਮੈਂਟ ਕੀਤਾ, ਫਸਟ ਏਡ ਦੇਤੀ ਉਹਨਾਂ ਨੇ, ਪੱਟੀਆਂ ਵਗੈਰਾ ਕਰਤੀਆਂ ਵਾ ਤੇ ਹੁਣ ਅਸੀਂ ਸਿਵਲ ਹਸਪਤਾਲ ਕਪੂਰਥਲਾ ਲੈ ਕੇ ਇਹਨਾਂ ਨੇ ਰੈਫਰ ਕੀਤਾ ਉੱਥੇ ਜਿਹੜੇ ਹੱਡੀਆਂ ਦੇ ਡਾਕਟਰ ਸਾਹਿਬ ਆ ਉਹਨਾਂ ਨੂੰ ਦਿਖਾਉਣ ਵਾਸਤੇ ਵੀ ਉੱਥੇ ਪੂਰਾ ਆਪਾਂ ਨੂੰ ਪਤਾ ਲੱਗ ਜੂਗਾ ਵੀ ਪੈਰ ਤੇ ਲੱਗੀ ਆ ਜਾਂ ਹੱਡੀ 'ਚ ਲੱਗੀ ਆ, ਮਾਸ 'ਚ ਲੱਗੀ ਆ, ਉੱਥੇ ਐਕਸਰਾ ਹੋ ਕੇ ਕਲੀਅਰ ਹੋ ਜੂਗਾ।
ਠੀਕ ਹੈ।
ਹੁਣ ਅੱਗੇ ਦੀ ਕਾਰਵਾਈ ਕੀ ਚਾਹੁੰਦੇ ਹੋ ਤੁਸੀਂ?
ਅੱਗੇ ਦੀ ਤੇ ਅਸੀਂ ਟਰਾਲੀਆਂ ਭਰ ਕੇ ਖਿਲਾਰੀਆਂ ਜੀ, ਇਸ ਤਰ੍ਹਾਂ ਹੀ ਖੜੀਆਂ ਰਹਿਣਗੀਆਂ ਜਦ ਤੱਕ ਆਪਾਂ ਨੂੰ ਪਤਾ ਨਹੀਂ ਲੱਗਦਾ, ਇਨਸਾਫ ਨਹੀਂ ਮਿਲਦਾ, ਤਦ ਤੱਕ ਤੇ ਅਸੀਂ ਹੋਲਡ ਕਰਾਂਗੇ।
ਠੀਕ ਹੈ, ਓਕੇ।
ਓਕੇ ਜੀ।